ਰੋਡ ਤੇ ਚੱਲਣ ਲੱਗੇ ਥੋੜਾ ਆਲੇ ਦੁਆਲੇ ਧਿਆਨ ਰੱਖਿਆ ਕਰੋ। ਆਹ ਦੇਖੋ, jalandhar ਸ਼ਹਿਰ ਦੇ ਰੇਲਵੇ ਰੋਡ ਤੇ ਬੀਤੀ ਰਾਤ ਕਰੀਬ ਸਾਢੇ ਅੱਠ ਵਜੇ ਇੱਕ ਵੱਡਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਇੰਨਾ ਭਿਆਨਕ ਸੀ ਕਿ ਟੱਕਰ ਵੱਜਣ ਕਾਰਨ ਆਟੋ ਅਤੇ ਕਾਰ ਦੇ ਪੂਰੀ ਤਰ੍ਹਾਂ ਪਰਖੱਚੇ ਉੱਡ ਗਏ। ਖੜਾਕੇ ਦੀ ਆਵਾਜ਼ ਸੁਣ ਸਥਾਨਕ ਲੋਕ ਭੱਜੇ ਆਏ ਤੇ ਫਿਰ ਆਪਣੇ ਸਰੀਰ ਦੀ ਬੱਬਰ ਸ਼ੇਰ ਜਿਹੀ ਤਾਕਤ ਦੇ ਬਲ ਤੇ ਕਰੇਨਾਂ ਵਾਂਗ ਕਾਰ ਨੂੰ ਖੁਦ ਹੀ ਚੁੱਕ ਕੇ ਪਾਸੇ ਕੀਤਾ ਤੇ ਫਿਰ ਅੰਦਰ ਬੈਠੇ ਬਜ਼ੁਰਗ ਦੀ ਜਾਨ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਅੱਗੇ ਸੁਣੋ ਆਟੋ ਚਾਲਕ ਸਨੀ ਦੇ ਜ਼ੁਬਾਨੀ।
ਨਾਮ ਹੈ ਤੁਹਾਡਾ?
ਭਾਜੀ ਮੇਰਾ ਨਾਂ ਸਨੀ ਆ।
ਸਨੀ ਬਾਈ, ਕੀ ਗੱਲ ਹੋਈ ਇੱਥੇ?
ਉਹ ਨਹੀਂ ਭਾਜੀ, ਮੈਂ ਜਿੱਦਾਂ ਆਪਣੀ ਸਾਈਡ ਤੇ ਇੱਥੇ ਮੇਰੇ ਮੂਹਰੇ ਵੀ ਆਟੋ ਇੱਕ ਜਾਣ ਡਿਆ ਸੀ ਤੇ ਆਪਣੀ ਸਾਈਡ ਤੇ ਆ, ਅੰਕਲ ਹੁਣਾਂ ਨੇ ਇੱਧਰੋਂ ਗੱਡੀ ਚਾੜ ਕੇ ਗਾਂਹ ਉਧਰ ਨੂੰ ਲੈ ਗਏ ਜਿੱਦਾਂ ਰੋਡ ਤੇ, ਤੇ ਉਹ ਮੇਰੇ ਜਿੱਦਾਂ ਆਟੋ 'ਚ ਵੱਜਦੇ ਸਾਰੀ ਭਾਜੀ ਮੇਰਾ ਆਟੋ ਵੀ ਘੁੰਮ ਗਿਆ ਇਹਨੂੰ, ਤੇ ਅੰਕਲ ਹੁਣਾਂ ਦੇ ਵੀ ਜਿੱਦਾਂ ਇਹ ਗੱਡੀ ਜਿਹੜੀ ਆ ਇੱਧਰਲੀ ਸਾਈਡ ਹੀ ਵੱਜੀ ਆ ਸਾਰਾ, ਜਿੱਦਾਂ ਮੇਰਾ ਫਿਰ ਇੱਥੇ ਮੇਰੇ ਲੱਗਾ ਸੱਟ ਲੱਗੀ ਆ ਤੇ ਮੇਰੇ ਗੁੱਟ ਤੇ ਆ ਜਿੱਦਾਂ ਅੰਦਰੋਂ ਆ ਸੱਟ ਅੰਕਲ ਜ਼ਿਆਦੀ ਸ਼ਾਇਦ, ਤੇ ਬਾਕੀ ਮੇਰਾ ਬਚਾਅ ਆ ਜੀ।
ਭਾਜੀ ਤੁਸੀਂ
ਤੁਹਾਡੇ ਨਾਲ ਆਟੋ ਦੇ ਵਿੱਚ ਕੌਣ ਕੌਣ ਬੈਠਾ ਸੀਗਾ?
ਮੈਂ ਇਕੱਲਾ ਹੀ ਸੀ ਭਾਜੀ, ਇਹ ਚਾਲੀ ਦੀ ਸਪੀਡ ਤੋਂ ਉੱਤੇ ਨਹੀਂ ਹੁੰਦਾ ਆਟੋ, ਬੈਟਰੀ ਵਾਲੇ ਆ।
ਭਾਜੀ ਤੁਸੀਂ ਤੁਸੀਂ ਕਿੱਥੋਂ ਆ ਰਹੇ ਸੀਗੇ?
ਮੈਂ ਭਾਜੀ ਪਿੰਡ ਕਲਾਰਾਂ ਤੋਂ ਆ ਰਿਹਾ, ਮੰਡੀ ਜਾਣਾ ਸੀਗਾ ਇੱਥੇ।
ਤੇ ਜਿਹੜੀ ਗੱਡੀ ਆ ਰਹੀ ਸੀ ਉਹ ਕਿੱਧਰੋਂ ਆ ਰਹੀ ਸੀ?
ਉਹ ਗੱਡੀ ਭਾਜੀ ਇੱਧਰੋਂ ਆ ਰਹੀ ਸੀਗੀ ਇੱਧਰੋਂ, ਤੇ ਉੱਥੋਂ ਅੰਕਲ ਹੁਣਾਂ ਨੇ ਗਾਂਹ ਨੂੰ ਚਾੜ ਦਿੱਤੀ ਗੱਡੀ ਮੇਰੇ ਵੱਲ ਨੂੰ, ਤੇ ਉਹ ਮੇਰੀ ਮੇਰੇ ਆਟੋ ਵਿੱਚ ਆਣ ਕੇ ਗੱਡੀ ਵੱਜੀ ਆ ਭਾਜੀ, ਫੇਰ ਘੁੰਮਿਆ ਮੇਰਾ ਆਟੋ।
ਤੇ ਗੱਡ
ਤੇ ਗੱਡੀ 'ਚ ਕਿੰਨੇ ਬੰਦੇ ਸਵਾਰ ਸੀ?
ਪਤਾ ਨਹੀਂ ਭਾਜੀ, ਦੋ ਦੋ ਸੀਗੇ।
ਹੂੰ ਹਾਂ, ਪਤਾ ਲੱਗਾ ਇਹ ਲੇਡੀਜ਼ ਵੀ ਸੀ ਕੋਈ ਗੱਡੀ ਦੇ ਵਿੱਚ?
ਹਾਂਜੀ। ਹਾਂਜੀ ਭਾਜੀ, ਮੈਂ ਇੰਨਾ ਨਹੀਂ, ਮੈਂ ਡਿੱਗਦੇ ਸਾਰ ਹੀ ਮੈਨੂੰ ਪਤਾ ਹੀ ਨਹੀਂ ਲੱਗਾ ਕੌਣ ਕਿਹੜੀ ਗੱਡੀ 'ਚ ਆ ਕਿਹੜੀ 'ਚ ਨਹੀਂ ਭਾਜੀ।
ਮੇਰਾ ਨਾਮ ਪਰਸ਼ੋਤਮ ਹੈ ਜੀ।
ਸਰ, ਕੀ ਗੱਲ ਕੀ ਹੋਈ ਇੱਥੇ?
ਸਰ, ਸਾਡੇ ਸ਼ਰਮਾ ਜੀ ਹੈ, ਨਕੋਦਰ ਤੋਂ ਆਏ ਨੇ, ਆਪਣੇ ਬੇਟੇ ਨਾਲ ਆਏ ਸੀ, ਸਾਨੂੰ ਸਮਾਨ ਦਿੰਦੇ ਨੇ। ਇੱਥੋਂ ਪੈਟਰੋਲ ਪੰਪ ਤੋਂ ਨਿਕਲੇ ਹੀ ਹੈ, ਜਸਟ ਨਿਕਲੇ ਆ ਤੇ ਉਧਰੋਂ ਆਟੋ ਨੇ ਕਿਤੇ ਰਾਈਟ ਲੈਫਟ ਕਰਕੇ ਮੋੜਤਾ, ਵਿੱਚ ਮਾਰੀ। ਉਹ ਹੈਗੇ ਵੀ ਬਜ਼ੁਰਗ ਆ, ਇੰਨੀ ਤੇਜ਼ ਵੀ ਨਹੀਂ ਚਲਾ ਸਕਦੇ ਉਹ। ਤੇ ਉਹ ਦੋਨੋਂ ਨੂੰ ਲੈ ਕੇ ਗਏ ਹਸਪੀਟਲ। ਦੇਖੋ ਅੱਗੇ ਕੀ ਉਹਨਾਂ ਦੀ ਆਂਦਾ ਬਿਆਨ ਬਈ ਕੀ ਹੁੰਦਾ। ਠੀਕ, ਗਰਦਨ ਤੇ ਪੇਨ ਹੋ ਰਹੀ ਉਹਨਾਂ ਦੇ ਤੇ ਬੇਟੇ ਨੂੰ ਜਾਨ ਦਾ ਬਚਾਅ, ਉੱਥੇ ਲੈ ਗਏ ਨੇ।
ਸਰ, ਜਾਨ ਦਾ ਬਚਾਅ ਹੈਗਾ?
ਬਾਕੀ ਦੀ ਸਾਰੀ ਜੋ ਵੀ ਦੱਸਣਗੇ ਹੁਣੇ ਥੋੜੀ ਦੇਰ ਚ ਰਿਪੋਰਟ ਆ ਜਾਣੀ ਸਾਨੂੰ।
ਹੂੰ। ਸਰ, ਤੁਸੀਂ ਦੱਸਿਆ ਕੋਈ ਸਮਾਨ ਦਿੰਦੇ, ਕਾਹਦਾ ਕੰਮ ਕਰਦੇ ਹੋ?
ਇੰਟਰਨੈਸ਼ਨਲ ਕੋਰੀਅਰ ਦਾ ਕੰਮ ਹੈ ਸਰ ਉਹਨਾਂ ਦਾ ਤੇ ਸਾਡਾ ਹੋਲਸੇਲ ਦਾ। ਸਾਨੂੰ ਆ ਕੇ ਕੰਮ ਦਿੰਦੇ ਨੇ। ਇੱਥੋਂ ਨਿਕਲੇ ਹੀ ਹੈ ਜਸਟ ਪੈਟਰੋਲ ਪੰਪ ਤੇ, ਕਿੰਨੀ ਕੁ ਸਪੀਡ ਚੱਕ ਲੈਣਗੇ ਕੋਈ ਸੌ ਦੀ ਸਪੀਡ ਤੇ ਇੱਕਦਮ ਨਾਲੇ
ਹੂੰ ਹੂੰ
ਤੁਸੀਂ ਮੌਕੇ ਤੁਸੀਂ ਮੌਕੇ ਤੇ ਵੇਖਿਆ ਜਿਹੜੀ ਘਟਨਾ ਵਾਪਰੀ ਜਿਹੜੀ?
ਹੈਗੇ। ਮੈਨੂੰ ਤਾਂ ਆਫਿਸ 'ਚ ਹੀ ਬੈਠਾ ਸੀ ਸਰ। ਹੁਣ ਉਦੋਂ ਮੈਨੂੰ ਹੈਲੋ ਹਾਈ ਕਰਕੇ ਨਿਕਲ ਗਏ ਤੇ ਇੱਕਦਮ ਐਕਸੀਡੈਂਟ ਆਇਆ, ਫੋਨ ਉਦੋਂ ਆਇਆ ਤਾਂ ਫਿਰ ਨਿਕਲੇ ਨਾ ਸਰ ਬਾਹਰ।
ਹੂੰ। ਜੀ ਜੀ ਜੀ। ਤੁਹਾਡੀ ਦੁਕਾਨ ਇੱਥੇ ਲਾਗੇ ਹੀ ਹੈਗੀ?
ਜੇ ਹਾਂ ਸਰ,
ਪੈਟਰੋਲ ਪੰਪ।
ਅੱਛਾ।
ਪੈਟਰੋਲ ਪੰਪ ਦੇ ਨਾਲ ਦੀ ਹੋਟਲ ਡਾਇਮੰਡ ਦੀ ਬੇਸਮੈਂਟ 'ਚ ਹੀ ਆਪਣਾ।
ਜੀ ਜੀ ਜੀ।
ਇਸ ਮੌਕੇ ਪਰਸ਼ੋਤਮ ਹੋਰਾਂ ਨੇ ਦੱਸਿਆ ਕਿ ਪੀੜਤ ਚਾਲਕ ਨੂੰ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ, ਪਰ ਹਾਲੇ ਤੱਕ ਉਸ ਦੀ ਸਿਹਤ ਬਾਰੇ ਕੋਈ ਵੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿਉਂਕਿ ਗਰਦਨ ਦੇ ਵਿੱਚ ਗੰਭੀਰ ਸੱਟਾਂ ਵੱਜੀਆਂ ਨੇ। ਖੈਰ, punjab ਦੇ ਵਿੱਚ ਲਗਾਤਾਰ ਸੜਕ ਹਾਦਸਿਆਂ ਦੇ ਵਿੱਚ ਵਾਧਾ ਹੋ ਰਿਹਾ, ਸੋ ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਤਾਂ ਜੋ ਇਹ ਹਾਦਸੇ ਨਾ ਹੋ ਸਕਣ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।